ਮੇਰੇ ਘਰਦਿਆਂ ਨੇ ਮੈਨੂੰ ਆ ਕੇ ਦੱਸਿਆ ਵੀ ਬਾਹਰ ਭੱਜ ਕੇ ਆਇਓ, ਮੁੰਡੇ ਨੂੰ ਕਿਸੇ ਨੂੰ ਵੱਢੀ ਜਾਂਦੇ ਆ ਕੇ।
ਅੱਛਾ ਜੀ।
ਮੈਂ ਜਦੋਂ ਭੱਜ ਕੇ ਆਇਆ, ਉਹ ਤੋਂ ਮੈਨੂੰ ਭੱਜ ਕੇ ਆਉਂਦੇ ਨੂੰ ਵੇਖ ਕੇ ਉਹਨੇ ਵੇਖਿਆ ਖਾਕੀ ਪੱਗ ਵਾਲਾ ਬੰਦਾ ਭੱਜਿਆ ਆਉਂਦਾ। ਉਹ ਕਹਿੰਦਾ ਭਾਜੋ ਭਾਜੋ, ਪੁਲਿਸ ਵਾਲੇ ਆ ਗਏ, ਪੁਲਿਸ ਵਾਲੇ ਆ ਗਏ। ਵੇਖ ਕੇ ਮੇਰੀ ਖਾਕੀ ਪੱਗ ਵੇਖ ਕੇ ਉਹ ਡਰ ਕੇ ਭੱਜ ਗਏ। ਤੇ ਆ ਮੁੰਡਾ ਇੱਥੇ ਜਦੋਂ ਮੈਂ ਆ ਕੇ ਵੇਖਿਆ, ਇੱਥੇ ਟਿਕਿਆ ਪਿਆ ਸੀਗਾ ਬੰਦਾ।
ਬਾਈ, ਕੀ ਨਾਮ ਤੇਰਾ?
ਲਵਪ੍ਰੀਤ ਸਿੰਘ ਆ ਜੀ।
ਕੀ ਘਟਨਾ ਵਾਪਰੀ ਅੱਜ?
ਘਟਨਾ ਇਹ ਵਾਪਰੀ ਰਾਤ ਨਾ, ਪਰਸੋਂ ਵਾਲੀ ਰਾਤ ਮੇਰੇ ਬਾਪੂ ਨੂੰ ਨਾ ਪੁੱਠਾ ਬੋਲਿਆ ਸੀ ਉਹ ਮੁੰਡਾ, ਗਾਲਾਂ ਗੂਲਾਂ ਕੱਢੀਆਂ ਸੀ।
ਕੌਣ, ਕੀ ਨਾਮ ਆਉਂਦਾ?
ਉਹਦਾ ਨਾਂ ਹੈਗਾ ਜੀ ਲਵਲੀ ਆ। ਤੇ ਉਹ ਮੇਰਾ ਸੁਬਾ ਭਰਾ ਆ, ਉਹਨੇ ਉਹਦੇ ਚਪੇੜੇ ਚਪੂੜੇ ਮਾਰੇ ਤੇ ਚਲੋ ਇਹ ਗੱਲ ਟੈਕ ਗਈ, ਉਹਨਾਂ ਨੇ ਵੀ ਮਾਰੇ ਤੇ ਇਹਨਾਂ ਨੇ ਵੀ ਮਾਰੇ। ਤੇ ਗੱਲ ਐ ਹੋਈ, ਚਲੋ ਫੈਸਲਾ ਹੋਇਆ ਸੀ, ਉਹ ਪਿੰਡ ਚ ਲਿਆ ਸੀਗਾ ਦਸੂਹੇ, ਆਪਣੀ ਦੁਕਾਨ ਆਈ। 23 ਕੁ ਸਾਲ ਦੀ ਉਹਦੀ ਉਮਰ ਆਈ, ਵਿਆਹ ਸੀਗਾ। ਤੇ ਇਹਨਾਂ ਨੇ ਮੁੰਡੇ ਮੰਡੇ ਸੱਦੇ ਸੀ 15 16 ਜਣੇ ਗੱਡੀ ਤੇ, ਤੇ ਫੋਨ ਲਾ ਕੇ ਕੁੜੀ ਨਹੀਂ ਸੱਦੇ ਸੀਗੇ ਉਹਦੀ ਭੈਣ ਨੇ, ਤੇ ਉੱਥੇ ਕੁੱਟਮਾਰ ਕੀਤੀ, ਉਹਨੂੰ ਵੱਢ ਗਈ। ਵਿਆਹ ਸੀਗਾ, ਉਹਨਾਂ ਦੀ ਉਹ ਭੈਣ ਸੀਗੀ, 7 ਕੁ ਮਹੀਨੇ ਹੋਈ ਸੀਗੇ ਲਵ ਮੈਰਿਜ ਕਰਵਾਈ।
ਕੀ ਨਾਮ ਸੀ ਉਹਦਾ?
ਮਨਪ੍ਰੀਤ ਸਿੰਘ ਆ ਜੀ ਉਹਦਾ ਨਾਮ।
ਜਿਹਦਾ ਕਤਲ ਹੋਇਆ, ਕੀ ਨਾਮ ਉਹਦਾ?
ਮਨਪ੍ਰੀਤ ਸਿੰਘ ਆ ਜੀ।
ਤੁਹਾਡਾ ਕੀ ਲੱਗਦਾ ਜੀ ਉਹ?
ਮੇਰਾ ਛੋਟਾ ਬ੍ਰਦਰ ਆ ਜੀ।
ਤੇ ਜਿਹੜੀ ਕੁੜੀ ਨਾਲ ਵਿਆਹ ਸੀ, ਮਾਰਿਆ ਕਿਹਨਾਂ ਨੇ ਆ?
ਇਹ ਉਹਦੇ ਭਰਾਵਾਂ ਨੇ ਮਾਰਿਆ ਜੀ, ਉਹ ਕੁੜੀ ਦੇ ਨੇ।
ਤੇ ਮਾਰਿਆ ਕਿਵੇਂ?
ਕੁੜੀ ਦੇ ਚਾਚੇ ਤੇ ਕਿਰਪਾਨਾਂ ਨਾਲ ਮਾਰਿਆ ਜੀ।
ਇਹ ਘਟਨਾ ਵਾਪਰੀ ਕਿੱਥੇ ਆ?
ਇਹ ਆਪਣਾ ਮੁੱਦਗੀ ਰੋਡ ਤੇ ਹੀ, ਐਕਸਿਸ ਬੈਂਕ ਕੋਲੇ ਜੀ।
ਤੇ ਹੁਣ ਤੁਸੀਂ ਪੁਲਿਸ ਕੋਲੇ ਆਏ ਹੋ, ਪੁਲਿਸ ਤੁਹਾਨੂੰ ਕੀ ਕਹਿ ਰਹੀ ਹੈ?
ਇਹ ਕਹਿੰਦੇ ਜੀ ਤੁਹਾਡਾ ਇਨਸਾਫ ਕਰਾਵਾਂਗੇ।
ਜਿਹੜੇ ਜਿਹੜੇ ਬੰਦਿਆਂ ਨੇ ਮਾਰਿਆ, ਉਹ ਬੰਦੇ ਕਿੱਥੇ ਨੇ? ਉਹ ਗ੍ਰਿਫਤਾਰ?
ਫਰਾਰ ਆ ਜੀ।
ਕੋਈ ਅਰੈਸਟ ਕੀਤਾ ਪੁਲਿਸ ਨੇ?
ਨਹੀਂ, ਉਹਨਾਂ ਦੀ ਲੇਡੀਜ਼ ਅਰੈਸਟ ਹੋਇਆ।
ਸੁਖਦੇਵ ਸਿੰਘ ਆ ਜੀ।
ਅੱਛਾ ਜੀ, ਕਿੱਥੋਂ ਰਹਿਣ ਵਾਲੇ ਤੁਸੀਂ?
ਮੇਰਾ ਸਾਹਮਣੇ ਘਰ ਹੈ ਇੱਥੇ, ਮੇਰੇ ਗੁਆਂਢ 'ਚ ਹੀ ਆ। ਮੈਂ ਅੰਦਰ ਘਰੇ ਬੈਠਾ ਸੀਗਾ, ਡਿਊਟੀ ਤੋਂ ਆ ਕੇ ਮੈਂ ਘਰੇ ਬੈਠਾ ਸੀਗਾ।
ਹਾਂਜੀ।
ਮੇਰੇ ਘਰਦਿਆਂ ਨੇ ਮੈਨੂੰ ਆ ਕੇ ਦੱਸਿਆ ਵੀ ਬਾਹਰ ਭੱਜ ਕੇ ਆਇਓ, ਮੁੰਡੇ ਨੂੰ ਕਿਸੇ ਨੂੰ ਵੱਢੀ ਜਾਂਦੇ ਆ ਕੇ।
ਅੱਛਾ ਜੀ।
ਮੈਂ ਜਦੋਂ ਭੱਜ ਕੇ ਆਇਆ, ਉਹ ਤੋਂ ਮੈਨੂੰ ਭੱਜ ਕੇ ਆਉਂਦੇ ਨੂੰ ਵੇਖ ਕੇ ਉਹਨੇ ਵੇਖਿਆ ਖਾਕੀ ਪੱਗ ਵਾਲਾ ਬੰਦਾ ਭੱਜਿਆ ਆਉਂਦਾ। ਉਹ ਕਹਿੰਦਾ ਭਾਜੋ ਭਾਜੋ, ਪੁਲਿਸ ਵਾਲੇ ਆ ਗਏ, ਪੁਲਿਸ ਵਾਲੇ ਆ ਗਏ। ਵੇਖ ਕੇ ਮੇਰੀ ਖਾਕੀ ਪੱਗ ਵੇਖ ਕੇ ਉਹ ਡਰ ਕੇ ਭੱਜ ਗਏ।
ਅੱਛਾ ਜੀ।
ਤੇ ਆ ਮੁੰਡਾ ਇੱਥੇ ਜਦੋਂ ਮੈਂ ਆ ਕੇ ਵੇਖਿਆ, ਇੱਥੇ ਟਿਕਿਆ ਪਿਆ ਸੀਗਾ ਬੰਦਾ। ਤੇ ਮੈਂ ਵੇਖ ਲਿਆ ਲਗਭਗ ਉਹ ਖਤਮ ਹੀ ਆ ਮੁੰਡਾ। ਤੇ ਉਦੋਂ ਬਾਅਦ ਚ ਉਹਨੂੰ ਚੱਕ ਕੇ ਹਸਪਤਾਲ ਲੈ ਕੇ ਵੀ ਗਏ ਆ ਉਹ।
ਹਾਂਜੀ।
ਪਰ ਉਦੋਂ ਬਾਅਦ ਚ ਫਿਰ ਮਹਾਰਾਜ ਨੇ ਨਹੀਂ ਉਹਦੀ ਹੈਲਪ ਕੀਤੀ, ਵਿਚਾਰੇ ਦੀ ਡੈਥ ਹੋ ਗਈ ਉਹਦੀ। ਤੇ ਪਰ ਇੱਥੇ ਪਿਆ ਸੀ ਮੇਰੇ ਅੱਖਾਂ ਦੇ ਸਾਹਮਣੇ ਉਹਦੇ ਮਾਰ ਮਾਰ ਕੇ ਗਏ।
ਕਿੰਨੇ ਕੁ ਬੰਦੇ ਸੀ ਉਹ?
ਹੈ ਜੀ?
ਬੰਦੇ ਕਿੰਨੇ ਕੁ ਸੀ?
ਬੰਦੇ ਉਹ 8-10 ਦੇ ਕਰੀਬ ਸੀਗੇ ਲਗਭਗ।
ਉਹਨਾਂ ਕੋਲ ਕੀ ਸੀਗਾ ਜੀ?
ਉਹਨਾਂ ਕੋਲੇ ਕਾਪੇ ਕੁੱਪੇ ਤੇ ਤਲਵਾਰ, ਤੇਜ਼ ਧਾਰ ਹਥਿਆਰ ਸੀਗੇ, ਜਿਨ੍ਹਾਂ ਨਾਲ ਮਾਰ ਕੇ ਉਹਨੇ ਇੱਥੋਂ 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 ਕਰਕੇ ਇਹਨਾਂ ਸਾਰਾ ਦਾ ਮੂੰਹ ਦਾ ਚਿਹਰਾ ਦਾ ਖਤਮ ਕੀਤਾ ਪਿਆ ਸੀ, ਪਛਾਣ ਨਹੀਂ ਸੀ ਆਉਂਦੀ। ਮੈਂ ਨਾਲ ਦੇ ਉਹਨੇ ਬਸਤੀ ਵਾਲੇ ਮੁੰਡੇ ਨੂੰ ਪੁੱਛਿਆ ਵੀ ਇਹ ਕੌਣ ਹੈ? ਉਹਨੇ ਮੈਨੂੰ ਦੱਸਿਆ ਕਿ ਨਿਰਭੈ ਦਾ ਮੁੰਡਾ ਹੈ। ਉਹਨੂੰ ਇੱਥੇ ਨਾ ਛੋਟਾ ਨਾਂ ਉਹਦਾ ਕਾਂਚਾ ਲੈ ਕੇ ਕਹਿੰਦੇ ਸੀਗੇ, ਕਹਿੰਦੇ ਕਾਂਚਾ ਹੈ ਮੁੰਡਾ ਇਹ। ਤੇ ਉਹ ਕਹਿੰਦੇ ਉਹੀ ਆ ਉਹਦਾ ਨਿਰਭੈ ਦਾ ਮੁੰਡਾ ਹਲਵਾਈ ਦਾ ਉਹ ਸੀਗਾ। ਮੈਨੂੰ ਇੰਨਾ ਕੁ ਪਤਾ ਲੱਗਿਆ ਜਦੋਂ ਮੈਂ ਵੇਖਿਆ, ਤੇ ਫਿਰ ਮੁੜ ਕੇ ਉਹਨਾਂ ਦੇ ਵਾਰਸ ਆ ਗਏ ਤੇ ਉਹ ਚੱਕ ਕੇ ਉਹਨਾਂ ਨੂੰ ਲੈ ਗਏ ਉਹਨਾਂ।
ਇਹ ਵਾਰਦਾਤ ਕਿੰਨੇ ਕੁ ਵਜੇ ਦੀ ਹੈ?
ਬਸ ਆ ਜਸਟ ਇਹ 2 ਘੰਟਾ ਕੁ ਪਹਿਲਾਂ ਦੀ ਹੋਊਗੀ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਘੰਟਾ ਡੇਢ ਘੰਟਾ ਪਹਿਲਾਂ ਦੀ ਹੋਊਗੀ।
ਕੀ ਨਾਮ ਹੈ ਜੀ ਤੁਹਾਡਾ?
ਵੀਰਪਾਲ ਕੌਰ।
ਇੱਕ ਘਟਨਾ ਹੋਈ ਹੈ, ਕੀ ਘਟਨਾ ਹੋਈ ਹੈ ਸਾਰੀ ਇਹ?
ਉਹ ਮੈਂ ਨਾ ਵੀਰੇ ਕੰਮ ਤੋਂ ਤੁਰੀ ਜਾਂਦੀ ਸੀਗੀ ਤੇ ਮੇਰੇ ਮੂਹਰੇ ਮੂਹਰੇ ਮੁੰਡੇ ਨੂੰ ਵੱਢ ਕੇ ਸੁੱਟ ਗਏ। ਜਦੋਂ ਮੈਂ ਕੋਲੇ ਜਾ ਕੇ ਵੇਖਿਆ, ਉਦੋਂ ਨੂੰ ਉਹ ਗਲੀ ਦੇ ਵਿੱਚ ਭੱਜ ਗਏ। ਉਹ 10 12 ਜਾਣੇ ਮੁੰਡੇ ਸੀਗੇ।
ਕਿਹਨੂੰ ਮਾਰਿਆ, ਕਿਹਨੂੰ ਕੁੱਟਿਆ ਜੀ?
ਮੁੰਡਾ ਮੇਰੇ ਜੇਠ ਦਾ ਮੁੰਡਾ ਸੀਗਾ ਜੀ।
ਕੀ ਨਾਮ ਹੈ ਜੀ ਉਹਦਾ?
ਉਹਦਾ ਨਾਮ ਹੈਗਾ ਮਨਪ੍ਰੀਤ ਸੀਗਾ।
ਮਨਪ੍ਰੀਤ।
ਉਹਦੇ ਨਾਲ ਕਿੰਨੇ ਜਾਣੇ ਸੀ ਮਨਪ੍ਰੀਤ ਦੇ ਨਾਲ?
ਮਨਪ੍ਰੀਤ ਦੇ ਨਾਲ ਕੋਈ ਨਹੀਂ ਸੀਗਾ, ਇਕੱਲਾ ਜਾਣੇ ਸੀਗਾ।
ਕੱਲਾ ਸੀ।
ਤੇ ਜਿਹੜੇ ਮਾਰਨ ਕੁੱਟਣ ਵਾਲੇ ਸੀ, ਉਹ ਤੁਸੀਂ ਦੇਖ ਕੇ ਕਿੰਨੇ ਜਣੇ ਸੀ ਉਹ?
ਹਾਂਜੀ, ਉਹ 10 12 ਜਾਣੇ ਸੀਗੇ।
ਕੀ ਦੁਸ਼ਮਣੀ ਕੀ ਸੀ ਉਹਨਾਂ ਨਾਲ?
ਦੁਸ਼ਮਣੀ ਰਾਤ ਹੀ ਬੋਲੇ ਸੀ ਮਾੜਾ ਜਿਹਾ ਬਸ ਉਹਦੇ ਡੈਡੀ ਦੇ ਨਾਲ ਬੋਲੇ ਸੀਗੇ।
ਉਦੋਂ ਪਹਿਲਾਂ ਕੋਈ ਉਦੋਂ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਕੋਈ?
ਪਹਿਲਾਂ ਕੋਈ ਵੀ ਨਾ, ਕੋਈ ਗੱਲ ਨਹੀਂ ਸੀ ਵੀਰੇ। ਪਹਿਲਾਂ ਕੋਈ ਗੱਲ ਨਹੀਂ ਸੀ। ਰਾਤ ਕੁੜੀ ਵਾਲੇ ਤਾਂ ਕੋਈ ਚੱਕਰ ਨਹੀਂ ਸੀ, ਕੁੜੀ ਵਾਲੇ ਤਾਂ ਬੋਲੇ ਹੀ ਨਹੀਂ ਕੋਈ ਵੀ।
ਉਹ ਤਾਂ ਮਿਲਣ ਵਰਤਨ ਲੱਗ ਗਏ।
ਉਹ ਤਾਂ ਮਿਲਣ ਵਰਤਨ ਲੱਗ ਗਏ ਸੀਗੇ। ਜਿਹੜੇ ਚਾਚੇ ਤਾਏ ਆ ਕੁੜੀ ਦੇ, ਉਹ ਉਹਨਾਂ ਨੇ ਚੱਕ ਚੱਕਿਆ।